ਤੇ ਤੁਸੀਂ ਕੀ ਕੰਮ ਕਰਦੇ ਹੋ ਤੇ ਉਸ ਦਿਨ ਕੀ ਗੱਲਬਾਤ ਹੋਈ ਜੀ ਪੂਰੀ ਗੱਲ ਸੁਣਾ ਮੇਰਾ ਨਾਮ ਵਿੰਦਰਾ ਵੀਰ ਜੀ ਤੇ ਮੈਂ ਲੇਬਰ ਦਾ ਕੰਮ ਕਰਦਾ ਤੇ 1 ਵਜੇ ਸੀਗਾ ਜਿਸ ਦਿਨ ਮੈਂ 1 ਵਜੇ ਮੈਨੂੰ ਸ਼ੂਟਿੰਗ ਹੁੰਦੀ 1 ਵਜੇ ਇਹ ਕਿਦਾਂ ਹੋ ਗਈ ਇਹ तकरीबन 16 ਤਰੀਕ ਦੀ ਗੱਲ ਹੈ ਜੀ ਤੇ ਉਹ ਮੈਂ ਗਿਆ ਤੇ ਉੱਥੇ ਊਟੂਰਾਂ ਦੀ ਪਲੇਟ 20 ਰੁਪਏ ਦੀ ਹੁੰਦੀ ਆ ਆਮ ਸਖਾਨੇ ਆ ਤੇ ਉਸ ਦਿਨ ਮੈਂ ਤੋਂ ਨੇ 40 ਰੁਪਏ ਲੈ ਲਏ ਜੀ ਮੇਰੀ ਜੇਬ 'ਚ ਸਿਰਫ 50 ਰੁਪਏ ਸੀਗੇ ਤੇ 50 ਰੁਪਏ ਲਈ ਮੈਨੂੰ ਬਹੁਤ ਔਖਾ ਲੱਗਾ ਵੀ ਇਹਨੇ ਮੈਨੂੰ ਇੰਨੇ ਪੈਸੇ ਲੈ ਲੇ ਤੇ ਮੈਂ ਉਹਦੀ ਕੰਪਲੀਟ ਕਰਨੀ ਕਰੀ ਜੀ ਡੀਸੀ ਸਾਹਿਬ ਦੇ ਪਹਿਲਾਂ ਤੁਸੀਂ ਖਾਂਦੇ ਸੀ ਉਹ ਤੋਂ 20 ਰੁਪਏ ਹਾਂ ਬਿਲਕੁਲ ਖਾਂਦਾ ਠੀਕਾ ਜੀ ਤੇ ਉਹਨੇ ਉਸ ਦਿਨ ਮੈਨੂੰ 40 ਰੁਪਏ ਲੈ ਲਏ ਜੀ ਤੁਸੀਂ ਕੀ ਤੁਸੀਂ ਕੀ ਗੱਲ ਬਦ ਗੀ ਮੈਂ ਉਹਨੂੰ ਕਹਿਵਾ ਤੂੰ ਧੱਕਾ ਕਰ ਰਿਹਾ ਤੂੰ ਜਿਆਦਾ ਪੈਸੇ ਲੈ ਰਿਹਾ ਕਹਿੰਦਾ ਜੀ ਇਹਦਾ ਰੇਟ ਵੱਧ ਗਿਆ ਹੀ ਐ ਵੱਧ ਗਿਆ ਮੈਂ ਸਾਰੀ ਚੀਜ਼ ਦਾ ਰੇਟ ਫਿਕਸ ਨੇ ਤੂੰ ਇੰਨਾ ਥੋੜੇ ਦਿਨ ਬਾਅਦ ਰੇਟ ਵਧਾ ਦੇਣਾ ਤੂੰ ਗਲਤ ਕਰ ਰਿਹਾ ਕੰਮ ਇਹ ਤੁਹਾਨੂੰ ਲੱਗਿਆ ਕਿ ਤੁਸੀਂ ਮਜ਼ਦੂਰੀ ਕਰਕੇ ਥੋੜੇ ਪੈਸ ਥੋੜੇ ਪੈਸਾ ਜੀ ਮੇਰਾ ਗਜਾਰਾ ਹੁੰਦਾ ਦੀਆ ਉਹ ਮੈਂ ਉਹਦੇ ਕਰਕੇ ਉਹਨੂੰ 40 ਰੁਪਏ ਦੇਣੇ ਪਏਗੇ ਜੀ ਮੈਨੂੰ ਮਜਬੂਰੀ ਚ ਐਸੇ ਜਿਹੇ ਛੋਟੇ ਕੰਮ ਦੇ ਲਈ ਜਦੋਂ ਕੰਪਲੇਨਟ ਕੀਤੀ ਤਾਂ ਤੁਹਾਨੂੰ ਕੀ ਲੱਗਿਆ ਵੀ ਹਾਂ ਸਭ ਤੋਂ ਵੱਧ ਮਦਦ ਕਰਨਗੇ ਜੀ ਮੈਨੂੰ ਤਾਂ ਐਸੀ ਆਸ ਕਰਕੇ ਮੈਂ ਕੰਪਲੀਟ ਕਰੀ ਜੀ ਮੇਰੀ ਮਦਦ ਹੋ ਕਰਨਗੇ ਪਰ ਮੈਨੂੰ ਕੁਝ ਬੰਦੇ ਮਜ਼ਾਕ ਕਰਦੇ ਦੀ ਵੀ ਤੂੰ ਇਹ ਕੀ ਕਰ ਰਿਹਾ ਬਹੁਤ ਮਜ਼ਾਕ ਕਰਦੇ ਵੀ ਤੂੰ ਕੰਪਲੀਟ ਕਰ ਰਿਹਾ ਇਹ ਕੋਈ ਗੱਲਾਂ ਕਰਨ ਵਾਲੀ ਪਰ ਅੱਜ ਤੁਸੀਂ ਮੇਰੇ ਕੋਲੇ ਪਹੁੰਚੋ ਮੇਰੀ ਗੱਲ ਸੁਣੀ ਆ ਅੱਛਾ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਜਦੋਂ ਗਏ ਫਿਰ ਤੁਸੀਂ ਕਿਸੇ ਨੂੰ ਨਾਲ ਲੈ ਕੇ ਗਏ ਨਹੀਂ ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਗਿਆ ਮੈਂ ਤਾਂ ਖੁਦ ਹੀ ਗਿਆ ਸੀ ਉਹ ਅਰਜੀ ਨੇ ਇਸ ਤੋਂ ਅਰਜੀ ਲਿਖਿਆ ਜੀ ਤੇ ਮੈਂ ਡੀਸੀ ਸਾਹਿਬ ਦੇ ਜਿੱਥੇ ਕਮਰਾ ਨੰਬਰ 106 ਆ ਉੱਥੇ ਕੰਪਲੇਂਟ ਦੇ ਕੇ ਆਇਆ ਜੀ ਪ੍ਰਸ਼ਾਸਨ ਦੇ ਵੱਲੋਂ ਤੁਹਾਡੇ ਕੰਪਲੇਂਟ ਦੇ ਉੱਪਰ ਕੀ ਅਸਰ ਹੋਇਆ ਤੁਹਾਨੂੰ ਕੀ ਕਿਹਾ ਪ੍ਰਸ਼ਾਸਨ ਨੇ ਕਾਗਜ਼ ਪੱਤਰ ਫੜੇ ਤੁਹਾਡੇ ਹਾਂ ਜੀ ਮੇਰਾ ਪ੍ਰਸ਼ਾਸਨ ਨੇ ਕਾਗਜ਼ ਪੱਤਰ ਫੜਿਆ ਤੇ ਉਹ ਤੇ ਤਾਂ ਕਰਕੇ ਤੁਸੀਂ ਮੇਰੇ ਕੋਲੇ ਆਏ ਹੋ ਜੀ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ ਤੁਹਾਨੂੰ ਲੱਗਦਾ ਕਿ ਆਮ ਬੰਦੇ ਦੀ ਸੁਣੀ ਜਾਂਦੀ ਹੈ ਬਿਲਕੁਲ ਸੁਣੀ ਜਾਂਦੀ ਹੈ ਆਮ ਬੰਦੇ ਦੀ ਤੁਸੀਂ ਆਏ ਹੋ ਤਾਂ ਸੁਣਨਗੇ ਹੀ ਮੇਰੀ ਹਾਂ ਠੀਕ ਆਸ ਲੱਗਦੀ ਹੈ ਵੀ ਹਾਂ ਜਿਹੜਾ ਪ੍ਰਸ਼ਾਸਨ ਆ ਉਹ ਕਿਸੇ ਬੰਦੇ ਦੇ ਛੋਟੇ ਮੋਟੇ ਹਰ ਕੰਮ ਦੇ ਉੱਪਰ ਉਹਨੂੰ ਇਨਸਾਫ ਦੇ ਸਕਦਾ ਬਿਲਕੁਲ ਮਿਲੂਗਾ ਜੀ ਮੈਨੂੰ ਵੀ ਇਨਸਾਫ ਮਿਲੂਗਾ ਤੇ ਬਾਕੀ ਆਉਣ ਵਾਲੇ ਹੋਰ ਬੰਦਿਆਂ ਨੂੰ ਜਿਹਨੂੰ ਲੋੜ ਆ ਇਨਸਾਫ ਦੀ ਉਹਨੂੰ ਮਿਲਣਾ ਚਾਹੀਦਾ ਪਰ ਗੱਲਾਂ ਪਹਿਲ ਕਰਨੀ ਚਾਹੀਦੀ ਹੈ ਜੀ ਬੰਦੇ ਨੂੰ ਤਾਂ ਤੁਹਾਨੂੰ ਲੱਗਿਆ ਨਹੀਂ ਵੀ ਮੈਂ ਨਾ ਜਾਵਾਂ ਕੱਲ ਦਾ ਛੁੱਟੀ ਜੀ ਆ ਕੋਈ ਨਾ ਅੱਜ ਖਾ ਲਿਆ ਦੁਬਾਰੇ ਨਹੀਂ ਗੱਲ ਛੋਟੀ ਨਹੀਂ ਹੈਗੀ ਜੀ ਕੱਲ ਰੋਜ਼ ਰੁਟੀਨ ਦੀ ਹੈ ਜੀ ਇਹ ਗੱਲ ਕਈ ਵਾਰ ਹੋਰ ਮੇਰੇ ਵੀਰ ਭਾਈ ਰੋ ਉਹਨਾਂ ਦੀ ਵੀ ਸਬਜ਼ੀ ਖਰਾਬ ਹੋ ਜਾਂਦੀ ਹੈ ਜੇ ਉਹ ਵੀ ਮਜਬੂਰੀ ਚ ਖਾਣਾ ਪਾਜੇ ਪਰ ਇਹਨਾਂ ਦਾ ਧੱਕਾ ਇਹਨਾਂ ਪੈਸੇ ਲੈ ਲੈਣੇ ਲੱਗਦੀ ਨਹੀਂ ਇਹ ਦਿਹਾੜੀਆਂ ਮਹੀਨੇ ਚ ਤਾਂ 20 ਦਿਹਾੜੀਆਂ ਨਹੀਂ ਲੱਗਦੀਆਂ ਸਾਡੀਆਂ ਤੇ ਸਾਨੂੰ ਔਖਾ ਬਹੁਤ ਹੋ ਜਾਂਦਾ ਜੀ ਆਮ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਹਰ ਇੱਕ ਗੱਲ ਨੂੰ ਅਗਰ ਤੁਸੀਂ ਚਾਹੋ ਨਜਾਇਜ਼ ਹੋ ਰਿਹਾ ਤਾਂ ਪ੍ਰਸ਼ਾਸਨ ਕੋਲੇ ਪਹੁੰਚ ਕਰਨੀ ਚਾਹੀਦੀ ਹੈ। ਬਿਲਕੁਲ ਜੀ ਲੋਕਾਂ ਨੂੰ ਜਾਗਰੂਤ ਹੋਣਾ ਚਾਹੀਦਾ ਹੈ ਜੇ ਕੋਈ ਧੱਕਾ ਕਰ ਰਿਹਾ ਤਾਂ ਦੱਸਣਾ ਚਾਹੀਦਾ ਪ੍ਰਸ਼ਾਸਨ ਨੂੰ। ਤਾਂ ਪ੍ਰਸ਼ਾਸਨ ਤੁਹਾਡੀ ਗੱਲ ਸੁਣੂਗਾ। ਐਸਡੀ ਵੀ ਹੁਣ ਜਾਂਚ ਦੀ ਗੱਲ ਕਹਿ ਰਹੇ ਨੇ ਕਿ ਵੀ ਉੱਥੇ ਜਾਵਾਂਗੇ, ਰੈਡੀਅਲ ਦੇ ਨਾਲ ਗੱਲ ਕਰਾਂਗੇ, ਜਾ ਕੇ ਉਸ ਸੋਲਵ ਕਰਾਂਗੇ ਤੁਹਾਡਾ ਮਾਮਲਾ। ਪਤਾ ਕਿ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਹੈ। ਬਿਲਕੁਲ ਵਧੀਆ ਕੰਮ ਕਰ ਰਹੇ ਜੀ ਕਰ ਰਹੇ ਨੇ ਮੇਰੇ ਇੱਥੇ ਮੇਰੀ ਗੱਲ ਤੇ ਸੁਣਵਾਈ ਹੋ ਰਹੀ ਹੈ ਤਾਂ ਚੰਗਾ ਕੰਮ ਕਰ ਰਹੇ ਨੇ। ਇੰਦਾ ਸਾਡੇ ਕੋਲ ਕੱਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਭ ਲੋਕ ਕੰਪਲੇਨ ਸਾਡੇ ਕੋਲ ਪ੍ਰਾਪਤ ਹੋਈ ਸੀ ਵੀ ਕੋਈ ਬੰਦਾ ਕਿਤੇ ਕੋਲਾਪਾਰਕ ਦੇ ਕੋਲ ਕੋਈ ਥੋਲੇਪੜੇ ਰੇੜੀ ਲਗਾਉਂਦਾ ਤੇ ਉਹ ਉਹਦੀ ਦਰਖਾਸਤ ਇਹ ਸੀ ਵੀ ਸਾਡੇ ਉਹ ਥੋਲੇ ਦੇ ਵਾਲਾ ਪੈਸੇ ਸਾਡੇ ਤੋਂ ਵੱਧ ਲੈਂਦਾ ਤੇ ਉਹ ਬੰਦੇ ਨੇ ਜਿਹੜਾ ਦਰਖਾਸਤ ਕਰਤੇ ਮਾਨਯੋਗ ਡੀਸਾ ਕੋਲ ਅਪਰੋਚ ਕੀਤੀ ਸੀ ਸ਼ਿਕਾਇਤ ਲਗਾ ਕੇ ਤੇ ਉਹ ਡੀਸਾ ਵੱਲੋਂ ਮਾਰਕੋ ਕੇ ਸਾਡੇ ਕੋਲ ਆ ਗਈ ਹੈ ਤੇ ਅਸੀਂ ਕੱਲ ਸ਼ਾਮ ਹੀ ਆਈ ਸੀ ਤੇ ਪੜਤਾਲ ਕਰਵਾ ਰਹੇ ਹਾਂ ਸੋ ਇਹ ਅਸੀਂ ਇਹਨੂੰ ਛੋਟੀ ਹੋਵੇ ਚਾਹੇ ਵੱਡੀ ਹੋਵੇ ਚਾਹੇ ਗੰਭੀਰ ਹੋਵੇ ਨਾ ਹੋਵੇ ਅਸੀਂ ਹਰੇਕ ਸ਼ਿਕਾਇਤ ਦੀ ਉਹ ਵੀ ਦਰਖਾਸਤਾ ਕਿਸੇ ਉਮੀਦ ਨਾਲ ਸਰਕਾਰ ਕੋਲ ਪ੍ਰਸ਼ਾਸਨ ਕੋਲ ਆਂਦਾ ਹੈ। ਤੋਂ ਵਾਕਈ ਯੂਨੀਕ ਕੰਪਲੇਟ ਤਾਂ ਤੁਹਾਡੇ ਸਹੀ ਆਖੇ ਵੀ ਯੂਨੀਕ ਹੈ ਲੇਕਿਨ ਜਿਹੜਾ ਦਰਖਾਸਤ ਕਰਤਾ ਆਂਦਾ ਕੋਈ ਉਮੀਦ ਕੋਈ ਆਪਣੀ ਕੋਈ ਮਜਬੂਰੀ ਲੈ ਕੇ ਸਾਡੇ ਕੋਲ ਆਂਦਾ ਹੈ। ਤੋਂ ਅਸੀਂ ਦੀ ਵਾਕਈ ਪੜਤਾਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜੇ ਉਹਦਾ ਕੋਈ ਜੋ ਵੀ ਉਹਦਾ ਉਜਰ ਜੋ ਵੀ ਆਬਜੈਕਸ਼ਨ ਹੈ ਉਹਦਾ ਪਿਆਰ ਨਾਲ ਕੋਈ ਇਹਦਾ ਕੋਈ ਹੱਲ ਨਿਕਲ ਸਕੇ। ਤੋਂ ਸਟੇਟ ਕਰਦਾ ਮਜਬੂਰ ਹੈ ਸਰ। ਇਹ ਸੀ ਪਤਾ ਕਰਾ ਰਹੇ ਜੀ ਕਿਉਂਕਿ ਉਹਦੇ ਨਾਲ ਮੋਬਾਈਲ ਨੰਬਰ ਕੋਈ ਅਜੇ ਨਾਮ ਲਿਖਿਆ ਤੇ ਮਹੱਲਾ ਲਿਖਿਆ ਕਰਤਾਰਪੁਰਾ ਬਸਤੀ ਤੋਂ ਲਿਖਿਆ ਮਜ਼ਦੂਰੀ ਕਰਦਾ ਹਾਂ ਮਜ਼ਦੂਰੀ ਕਰਦਾ ਨਹੀਂ ਲਿਖਿਆ ਤੇ ਇਹ ਮਿਲ ਗਿਆ ਐਡਰੈਸ ਤਾਂ ਵੀ ਠੀਕ ਹੈ ਨਹੀਂ ਤਾਂ ਅਸੀਂ ਬਾਕੀ ਦੀ ਜੋ ਵੀ ਹੈਗੀ ਸ਼ਿਕਾਇਤ ਹੈ ਉਹਤੇ ਗੰਭੀਰਤਾ ਨਾਲ ਪੜਤਾਲ ਕਰਾਂਗੇ ਸੋ ਇਹ ਇਹ ਚੰਗੀ ਗੱਲ ਹੈ ਵੀ ਲੋਕਾਂ ਦਾ ਇੱਕ ਰੁਝਾਨ ਪੰਡਿਆ ਪ੍ਰਸ਼ਾਸਨ ਪ੍ਰਤੀ ਸਰਕਾਰ ਪੱਖੀ ਸਰਕਾਰ ਪਤੀ ਉਹਨੂੰ ਉਮੀਦ ਹੈ ਵੀ ਹਾਂ ਸਾਡੇ ਕੋਲ ਇਨਸਾਫ ਮਿਲੇਗਾ ਜਦ ਤੁਸੀਂ سرکار ਕੋਲ ਜਾਵਾਂਗੇ ਜਾਂ ਪ੍ਰਸ਼ਾਸਨ ਕੋਲ ਜਾਵਾਂਗੇ ਤਾਂ ਚੰਗੀ ਗੱਲ ਹੈ ਜੀ ਮੈਂ ਵੀ ਗੱਲ ਕਰ ਰਿਹਾ ਸੀ ਕਿ ਤੁਹਾਨੂੰ ਮਤਲਬ ਕਿ ਆਊਟ ਆਫ ਦੇ ਅੱਗੇ ਲੋਕ ਸਰਕਾਰੀ ਨਾਪੜਾ ਜਿਸ ਜਨਦ ਡਰਦੇ ਸੀ ਤੇ ਹੋ ਗਿਆ ਕਿ ਉਹ ਲਿਖ ਰਿਹਾ ਕਿ ਮੈਂ ਮਜ਼ਦੂਰ ਆ ਇੱਕ ਮਜ਼ਦੂਰ ਮਤਲਬ ਕਿ ਉਹ ਲੱਗ ਰਿਹਾ ਕਿ ਸੁਣਵਾਈ ਹੋਏ ਬਿਲਕੁਲ ਬਿਲਕੁਲ ਸੁਣਵਾਈ ਹੋਏਗੀ ਹਾਂ ਤਾਂ ਸਾਨੂੰ ਵੀ ਇਹ ਚੰਗਾ ਲੱਗਦਾ ਜੀ ਸਾਡੀ ਜਿਹੜੀ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਪਕੜ ਹੈ ਇੱਕ ਆਮ ਆਦਮੀ ਤੱਕ ਇੱਕ ਮਜ਼ਦੂਰ ਤੱਕ ਪਹੁੰਚੀ ਹੋਈ ਹੈ ਤਾਂ ਹੀ ਉਹ ਕੁਝ ਨਾ ਕੁਝ ਉਮੀਦ ਲੈ ਕੇ ਪ੍ਰਸ਼ਾਸਨ ਕੋਲ ਸਰਕਾਰ ਕੋਲ ਆਉਂਦਾ ਵੀ ਹਾਂ ਮੇਰੀ ਸੁਣਵਾਈ ਹੋਗੀ ਮੇਰੀ ਕਿਸੇ ਸ਼ਿਕਾਇਤ ਤੇ ਜਾਂ ਦਰਖਾਸਤ ਤੇ ਕੋਈ ਕਾਰਵਾਈ ਹਲ ਨਿਕਲੇਗਾ। ਸੋ ਇਸੇ ਦੀ ਪੜਤਾਲ ਕਰ